ਗਾਇਸ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਦੇ ਵਿੱਚ ਆਪਾਂ ਪੈਲੀ ਵਾਹੁਣ ਲੱਗੇ ਆਂ ਆਪਦੀ ਆ ਜਿਹੜੀ, ਤੇ ਹੁਣ ਮੈਂ ਤਵੀਆਂ ਪਾ ਲਈਆਂ ਸੀਗੀਆਂ। ਇੱਕ ਸੀ ਪਹਿਲਾਂ ਲੱਗੀ ਹੋਈ ਆ ਤੇ ਸੁਹਾਗਾ ਹੀ ਮਾਰਿਆ ਹੋਇਆ ਇੱਕ ਵਾਰੀ, ਤੇ ਹੁਣ ਦੂਜੀ ਸੀ ਲਾਉਣ ਲੱਗੇ ਆ ਤਵੀਆਂ ਨਾਲ। ਤੇ ਹੁਣ ਤਵੀਆਂ ਮਾਰਦੇ ਆ, ਕਿਉਂਕਿ ਆਪਾਂ ਨਾ ਕੱਲ੍ਹ ਨੂੰ ਇੱਥੇ ਵੀ ਕਣਕ ਕੇਰਨੀ, ਅੱਜ ਆਪਾਂ ਪੈਲੀ ਬਣਾਉਣੀ ਆ ਜਿਹੜੀ। ਤੇ ਬਾਕੀ ਆਹ ਵੀ ਪੈਲੀ ਆਪਾਂ ਬਣਾਉਣੀ ਏ, ਇਹਦਾ ਵੀ ਕੋਈ ਕਰਦੇ ਆਂ ਹੱਲ ਪਰਾਲੀ ਦਾ। ਹੁਣ ਮੈਂ ਨਾ ਤਵੀਆਂ ਮਾਰਨ ਲੱਗਾ, ਤਵੀਆਂ ਪਾ ਕੇ ਜਾਂਦੇ ਆ ਉੱਥੇ, ਫੇਰ ਕਰਦੇ ਸ਼ੁਰੂ ਇੱਕ ਸਾਈਡ ਤੋਂ ਵਾਹੁਣੀ। ਤੇ ਗਾਇਸ, ਆਪਾਂ ਪੈਲੀ ਵਾਹੁਣ ਲੱਗ ਪਏ ਸੀਗੇ ਤੇ ਪਰਾਂ ਪੈਲੀ ਵਾਹੁਣੀ ਸ਼ੁਰੂ ਕਰਤੀ ਆਪਾਂ। ਸਾਰਾ ਥਾਂ ਪਿਆ ਵਾਹੁਣ ਵਾਲਾ ਤੇ ਮੈਂ ਕਿਹਾ ਤੁਹਾਨੂੰ ਵਿਖਾ ਲੈਂਦੇ ਆ। ਹੁਣ ਮੈਂ ਅੱਧ ਜੀ ਜਾ ਕੇ ਤੁਹਾਨੂੰ ਵਿਖਾਵਾਂਗਾ। ਤੇ ਗਾਇਸ, ਆਪਾਂ ਪੈਲੀ ਦਿੱਤੀ ਵਾਹ ਤੇ ਤਵੀਆਂ ਦਿੱਤੀਆਂ ਨੇ ਲਾਹ ਹੁਣ। ਤੇ ਹੁਣ ਮੈਂ ਰੋਟੀ ਖਾਣ ਚੱਲਿਆ ਘਰੇ ਤੇ ਰੋਟੀ ਖਾ ਕੇ ਆਣ ਕੇ ਸੁਹਾਗਾ ਮਾਰਦੇ ਇਹਨੂੰ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਕਰ ਲਓ, ਸਾਰੀ ਵਾਹ ਦਿੱਤੀ। 2 ਕੁ ਘੰਟੇ ਲੱਗੇ ਵਾਹੁਣ ਤੇ। ਤੇ ਵਾਹ ਕੇ ਤੇ ਹੁਣ ਸੁਹਾਗਾ ਮਾਰ ਕੇ ਤੇ ਸ਼ਾਮ ਨੂੰ ਹੱਲਾਂ ਨਾਲ ਵਾਹਾਂਗੇ ਪੈਲੀ ਆਪਾਂ। ਤੇ ਗਾਇਸ, ਆਪਾਂ ਨਾ ਸੁਹਾਗਾ ਪਾ ਲਿਆ ਸੀ ਟਰੈਕਟਰ ਮਗਰ, ਤੇ ਹੁਣ ਮੈਂ ਲੱਗਾ ਫੇਰਨ ਆ ਜਿਹੜੇ ਥਾਂ ਨੂੰ, ਤੇ ਹੁਣ ਸੁਹਾਗਾ ਦੇ ਕੇ ਫੇਰ, ਤੇ ਫੇਰ ਵੇਖਦੇ ਆ ਕੀ ਕੰਮ ਕਰਨਾ ਹੈ, ਤੇ ਨਾਲੇ ਤੁਹਾਨੂੰ ਵਿਖਾਵਾਂਗੇ ਨਾਲ ਨਾਲ। ਤੇ ਗਾਇਸ, ਆਪਾਂ ਨਾ ਆਪਦੀ ਪੈਲੀ ਨੂੰ ਮਾਰ ਕੇ ਸੁਹਾਗਾ ਤੇ ਆ ਗਏ ਸੀ ਤੇ ਚਾਚੇ ਹੋਰੀਂ ਕਣਕ ਕੇਰਦੇ ਪਏ ਤੇ ਮੈਂ ਕਿਹਾ ਚੱਲ ਤੁਹਾਨੂੰ ਵੀ ਵਿਖਾ ਦਿੰਦੇ ਆ। ਕਰੋ ਚੈੱਕ ਕਣਕ ਕੇਰਦੀ। ਤੇ ਗਾਇਸ, ਆਪਾਂ ਆ ਗਏ ਸੀਗੇ ਚਾਚੇ ਹੋਰਾਂ ਦੀ ਕਣਕ ਬੀਜਾ ਕੇ, ਤੇ ਹੁਣ ਆਪਾਂ ਨਾ ਆਪਦੀ ਪੈਲੀ ਵਾਹੁਣ ਲੱਗੇ, ਕਿਉਂਕਿ ਆਪਾਂ ਸਵੇਰੇ ਬੀਜਣੀ ਕਣਕ ਇਸ ਥਾਂ ਦੇ ਉੱਤੇ। ਕਹਿੰਦੇ ਜੇ ਬੀਜਣੀ ਇਹ ਵੀ ਆਪਾਂ ਰਾਤ ਨੂੰ ਵਾਹੁਣੀ ਆ, ਤੇ ਯਾਨੀ ਕਿ ਵੀ ਇਹਨੂੰ ਇੱਕ ਸੀ ਹੁਣ ਲਾ ਲਈ, ਲਾ ਕੇ ਤੇ ਤੋਂ ਬਾਅਦ ਸੁਹਾਗਾ ਹੀ ਮਾਰਨਾ ਹੈ। ਤੇ ਇਹਨੂੰ ਅਜੇ ਤਵੀਆਂ ਮਾਰ ਕੇ, ਫੇਰ ਸੁਹਾਗਾ ਮਾਰ ਕੇ, ਫੇਰ ਤਵੀਆਂ ਮਾਰਨੀਆਂ ਨੇ, ਫੇਰ ਹੱਲਾਂ ਮਾਰ ਕੇ ਫੇਰ ਪੈਲੀ ਬਣੇਗੀ ਆ ਜਿਹੜੀ। ਤੇ ਯਾਨੀ ਕਿ ਵੀ ਰਾਤੋਂ ਰਾਤ ਆਪਾਂ ਪੈਲੀ ਬਣਾ ਕੇ ਤੇ ਕੱਲ੍ਹ ਨੂੰ ਆਪਾਂ ਇੱਧਰ ਵੀ ਕੇਰ ਦੇਣੀ ਕਣਕ ਤੇ ਇੱਥੇ ਵੀ ਕੇਰ ਦੇਣੀ ਆ, ਫੇਰ ਆਪਣੀ ਕਣਕ ਸਾਰੀ ਕਿਰ ਜਾਵੇਗੀ ਤੇ ਫੇਰ ਰਹਿ ਜਾਣੀਆਂ ਵੱਟਾਂ ਵੁੱਟਾਂ ਪਾਉਣ ਵਾਲੀਆਂ, ਉਹ ਬਾਅਦ ਵਿੱਚ ਦੀਆਂ ਗੱਲਾਂ ਚੱਲ। ਤੇ ਅੱਜ ਆਪਾਂ ਪੈਲੀ ਵਾਹੁਣੀ ਰਾਤ ਨੂੰ, ਤੇ ਨਾਲੇ ਪੈਲੀ ਵਾਹੁਣੇ ਆ ਤੇ ਨਾਲੇ ਨਾਲ ਨਾਲ ਤੁਹਾਨੂੰ ਵਿਖਾਉਣੇ ਆ। ਤੇ ਹੁਣ ਮੈਂ ਸ਼ੁਰੂ ਕਰਤੀ ਪੈਲੀ ਵਾਹੁਣੀ ਉੱਥੋਂ, ਤੇ ਹੁਣ ਮੈਂ ਵਾਹੁਣਾ ਪੈਲੀ, ਤੇ ਬਾਕੀ ਹੁਣ ਪੈਲੀ ਵਾਹ ਕੇ ਫੇਰ ਤੁਹਾਨੂੰ ਕਰਾਉਣੇ ਚੈੱਕ। ਬਾਕੀ ਨਾ ਰਾਤ ਹੁੰਦੀ ਜਾਂਦੀ ਆ ਤੇ ਲਾਈਟਾਂ ਲੂਟਾਂ ਛੱਡ ਦੇਣਾ ਜੀ, ਤੁਸੀਂ ਲਾਈਟਾਂ ਲੂਟਾਂ ਚੈੱਕ ਕਰੋ ਆਪਣੇ ਟਰੈਕਟਰ ਦੇ ਨਾਲ। ਆਹ ਮਗਰਾਟਾਂ ਵਾਲੀਆਂ ਵੇਖ ਲਓ ਤੁਸੀਂ, ਆਪਾਂ ਲਾਈਟਾਂ ਵਾਲੇ ਪਾਸੇ ਤਾਂ ਕੋਈ ਕਮੀ ਨਹੀਂ ਛੱਡੀ ਜੀ, ਹੈਗੀ ਤਾਂ ਆਹ ਵੀ ਹੈਗੀ ਆ। ਇੱਕ ਜਿਹੜੀ ਆਪਾਂ ਉਦੋਂ ਪਿੱਛੇ ਵਲੌਗ 'ਚ ਤੁਸੀਂ ਵੇਖੀ ਹੋਣੀ, ਵੱਡੀ ਲਾਈਟ ਲਵਾਈ ਸੀਗੀ ਉੱਪਰ ਨਵੀਂ, ਪਤਾ ਨਹੀਂ ਹੁਣ ਤੁਹਾਨੂੰ ਦਿਸੀ ਕਿ ਨਹੀਂ। ਉਹ ਵੀ ਬੜੀ ਘੈਂਟ ਚੱਲਦੀ ਆ ਜਿਹੜੀ ਲਾਈਟ ਵੀ। ਇਹ ਰਾਤ ਨੂੰ ਨਾ, ਯਾਨੀ ਕਿ ਵੀ ਜਦੋਂ ਆਪਾਂ ਦੂਰੇ ਖਲੋ ਕੇ ਵੇਹਨੇ ਆ ਨਾ, ਉਦੋਂ ਬੜੀ ਸੋਹਣੀ ਲੱਗਦੀ ਟਰੈਕਟਰ ਤੇ ਲੱਗੀ ਹੋਈ, ਨੇੜਿਓਂ ਨਹੀਂ ਸਗੋਂ ਇੰਨੀ ਵਧੀਆ ਲੱਗਦੀ ਗੀ। ਤੇ ਚਾਨਣ ਚੂਨਣ ਦਾ ਪੂਰਾ ਘੈਂਟ ਏ। ਤੇ ਹੁਣ ਮੈਂ ਪੈਲੀ ਵਾਹ ਲਵਾਂ ਤੇ ਫਿਰ ਨਾਲੇ ਤੁਹਾਨੂੰ ਦੱਸਦਾ ਵੀ ਉਦੋਂ ਬਾਅਦ ਆਪਾਂ ਕੀ ਕਰਨਾ। ਤੇ ਗਾਇਸ, ਆਪਾਂ ਨਾ ਉਧਰੋਂ ਪੈਲੀ ਵਾਹ ਦਿੱਤੀ ਸੀ ਤੇ ਹੁਣ ਨਾ ਜਿਹੜਾ ਥਾਂ ਸੀ ਆਪਣਾ, ਇਹ ਤਵੀਆਂ ਪਾ ਕੇ ਵਾਹੁਣ ਲੱਗੇ ਆ। ਤੇ ਇਧਰ ਚਾਚੇ ਹੋਰੀਂ ਹੁਣ ਹਲਾਂ ਲੈ ਚੱਲੇ ਆਪਣੀਆਂ। ਇਧਰ ਆਪਾਂ ਪੈਲੀ ਵਾਹ ਤੀ ਸਾਰੀ। ਹੁਣ ਆ ਵੀ ਵਾਹ ਦਿੰਦੇ ਡੈਡੀ ਤੇ ਮੈਂ ਚੱਲਿਆ ਰੋਟੀ ਖਾਣ। ਹੁਣ ਜਰਾ ਪੈਲੀ ਵਾਹ ਜਾਈ। ਤੇ ਗਾਇਸ, ਹੁਣ ਨਾ ਤਵੀਆਂ ਦਿੱਤੀਆਂ ਮਾਰ ਤੇ ਹੁਣ ਆਪਾਂ ਨਾ ਸਵੇਰੇ ਇੱਕ ਵਾਰੀ ਸੁਹਾਗਾ ਮਾਰ ਕੇ ਚੰਗੀ ਤਰ੍ਹਾਂ ਦੋਵਾਂ ਪੈਲੀਆਂ ਨੂੰ, ਜਿੱਥੇ ਆਪਾਂ ਹਲਾਂ ਵਾਹੀਆਂ ਸੀ, ਮੈਂ ਤੇ ਡੈਡੀ ਨੇ ਤਵੀਆਂ ਮਾਰ ਦਿੱਤੀਆਂ ਸੀਗੀਆਂ। ਤੇ ਫਿਰ ਆਪਾਂ ਸਵੇਰੇ ਕਣਕ ਕੇਰਨੀ ਏ। ਤੇ ਬਾਕੀ ਹੁਣ ਸਵੇਰੇ ਕਣਕ ਕੇਰਨ ਦਾ ਵਲੌਗ ਆਵੇਗਾ। ਆਹ ਜਿਹੜਾ ਵਲੌਗ ਆਪਣਾ ਇੱਥੋਂ ਤੱਕ ਦਾ ਹੀ ਸੀਗਾ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਤੇ ਕੱਲ੍ਹ ਨੂੰ ਆਪਣਾ ਕਣਕ ਦਾ ਵਲੌਗ ਜ਼ਰੂਰ ਆਵੇਗਾ। ਤੇ ਬਾਕੀ ਅੱਜ ਦਾ ਵਲੌਗ ਛੋਟਾ ਹੀ ਬਣਿਆ, ਕੋਈ ਜ਼ਿਆਦਾ ਇੰਨਾ ਕੰਮ ਨਹੀਂ ਹੈਗਾ ਸੀ, ਬਸ ਪੈਲੀ ਵਾਹੀ ਆ। ਹੁਣ ਪੈਲੀ ਵਾਹੁਣ ਦਾ ਵੀ ਜ਼ਿਆਦਾ ਤੁਹਾਨੂੰ ਵਿਖਾ ਨਹੀਂ ਸਕਦੇ, ਕਿਉਂਕਿ ਫਿਰ ਤੁਸੀਂ ਵੀ ਬੋਰ ਹੋ ਜਾਂਦੇ ਜੇ ਇੱਕ ਆਪਾਂ ਚੀਜ਼ ਵਿਖਾਈ ਜਾਈਏ। ਤੇ ਹੁਣ ਕੱਲ੍ਹ ਨੂੰ ਆਪਾਂ ਕਣਕ ਕੇਰਨੀ ਆ ਤੇ ਉਹਦਾ ਵਲੌਗ ਆਵੇਗਾ।